ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵੇਰ ਦੇ ਵੱਜ ਚੁੱਕੇ ਨੇ
ਕਿੰਨੇ?
ਅੱਠ, ਅੱਠ ਵੱਜ ਚੁੱਕੇ ਨੇ। ਸਾਡੇ ਵਲੌਗ ਦੀ ਸ਼ੁਰੂਆਤ ਹੋਈ ਅੱਠ ਵਜੇ ਤੇ ਇੱਧਰ ਸਾਡੇ ਆ ਵੀ ਹੁਣ ਤਿਆਰ ਹੋ ਗਏ। ਜਿਹੜਾ ਸਾਡਾ ਮੇਨ ਟਾਰਗੇਟ ਹੁੰਦਾ ਸਵੇਰ ਦਾ, ਉਹ ਅਸੀਂ ਪੂਰਾ ਕਰਨ ਦੀ ਪੂਰਾ ਕਰਨ ਦੀ ਕਦਾਰ ਤੇ ਬੈਠੇ ਹਾਂ।
ਸਿੱਧਾ ਸਿੱਧਾ ਸਿੱਧਾ।
ਬਸ ਇਹ ਟਾਰਗੇਟ ਪੂਰਾ ਹੋ ਜੇ, ਫਿਰ ਅਗਲਾ ਟਾਰਗੇਟ ਮੈਡਮ ਹੋਣਾ ਦਾ ਸ਼ੁਰੂ ਹੋਣਾ ਆ। ਇਹ ਜਿਹੜਾ ਪਹਿਲਾ ਟਾਰਗੇਟ ਦੋਵਾਂ ਦਾ ਹੁੰਦਾ ਆ। ਤੇ ਆਹ ਦੇਖੋ ਕਿੱਦਾਂ ਟੀਵੀ 'ਚ ਖੁੱਭਾ ਇਹ, ਟੀਵੀ 'ਚ ਕਿੱਦਾਂ ਖੁੱਭਾ।
ਨਹੀਂ ਡੈਡ ਜੀ, ਆਏ ਹੋਏ ਆ, ਤਿਆਰ ਬੈਠ।
ਤੁਹਾਨੂੰ ਪਤਾ ਹੀ ਹੋਣਾ।
ਤੇ ਇਹਦਾ ਆਪਾਂ ਹੁਣ ਅਵੀ ਦਾ ਪਟਕਾ ਬੰਨਤਾ ਆ ਤੇ ਮਹਾਰਾਜ ਦਾ ਦਮਾਲਾ ਬੰਨ੍ਹ ਕੇ ਤੇ ਇਹਨਾਂ ਨੂੰ ਭੇਜ ਕੇ ਫਿਰ ਅਗਲੀ ਕਾਰਵਾਈ ਤੁਹਾਨੂੰ ਦੱਸਦੇ ਆ ਕੀ ਕਰਦੇ ਆ ਆਪਾਂ। ਤੇ ਮੈਡਮ ਹੁਣੇ ਲੱਗੇ ਆ ਗੁਰਦੁਆਰਾ 'ਚ ਲਾਈਟ ਵੀ ਚੱਲ ਜਾਣੀ, ਕਹਿੰਦੇ ਦਸ ਵਜੇ ਕੱਟ ਆ।
ਪਰ ਸਵੇਰੇ ਹੀ ਚੱਲ ਗਈ ਆ ਤਾਂ ਦਸ ਵਜੇ ਤੱਕ ਹੀ ਆ।
ਚੱਲ ਗਈ ਆ?
ਚੱਲ ਗਈ ਆ ਸਵੇਰ ਦੀ।
ਚਲੋ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ। ਡੱਬਾ ਡੁੱਬਾ ਹੈ ਨਹੀਂ ਮਠਿਆਈ ਦਾ, ਵੰਡ ਕੇ ਆਓ ਸਾਰੇ ਪਾਸੇ।
ਪਹਿਲੇ ਡਿਮ ਲੈ ਡਿਮ ਲਾਈਟ ਹੋਈ, ਫਿਰ ਚੱਲ ਗਈ ਆ, ਫੇਰ ਆਈ ਆ, ਫੇਰ ਡਿਮ ਆਈ ਆ, ਉਸ ਤੋਂ ਬਾਅਦ ਨਹੀਂ ਆਈ ਨਹੀਂ ਹੈ ਮੇਰੇ ਕੋਲ।
ਤੁਸੀਂ ਵੀ ਦੱਸ ਦਿਓ ਸਾਨੂੰ ਤੁਹਾਡੇ।
ਹਾਂਜੀ ਜੀ, ਮੈਂ ਚਿੜੀਆਂ ਨੂੰ ਪਾਉਣ ਚੱਲੀ ਹੈਗੀ ਆ ਕੋਠੇ 'ਤੇ ਰੋਟੀ। ਚਲੋ ਆਓ, ਤੁਹਾਨੂੰ ਵੀ ਨਾਲ ਹੀ ਲੈ ਚੱਲਦੇ ਆ। ਤੇ ਮਹਿਰਾਜ ਹੋਣੀ ਚਲ ਗਏ ਹੈਗੇ ਨੇ ਸਕੂਲੇ। ਵੈਨ ਆ ਗਈ ਸੀ, ਪਰ ਉਹ ਵੀ ਥੋੜ੍ਹਾ ਜਿਹਾ ਠੀਕ ਨਹੀਂ ਹੈਗਾ, ਛਿੱਕਾਂ ਮਾਰਨ ਦਿਆ ਸੀਗਾ ਨਾ, ਕੋਲਡ ਹੋਇਆ ਪਿਆ ਉਹਨੂੰ। ਠੰਡ ਜਿਹੀ ਹੈ ਨਾ, ਰਾਤ ਸ਼ਾਮੀ ਜਦੋਂ ਟਿਊਸ਼ਨ ਤੋਂ ਲੈਣ ਜਾਂਦੇ ਆ ਨਾ ਮੋਟਰਸਾਈਕਲ 'ਤੇ, ਤੇ ਉਹ ਹਵਾ ਜਿਹੀ ਉਹਨੂੰ ਲੱਗ ਗਈ ਆ, ਤੇ ਉਹਦੇ ਕਰਕੇ ਨਾ ਉਹਨੂੰ ਛਿੱਕਾਂ ਜਿਹੀਆਂ ਛਿੱਕਾਂ ਲੱਗੀਆਂ ਹੋਈਆਂ ਸੀਗੀਆਂ। ਤੇ ਮੈਂ ਆਪਦਾ ਭਰ ਤੋਂ ਮੈਡੀਸਨ ਦੇ ਦਿੱਤੀ, ਦਵਾਈ ਦੇ ਕੇ ਤਾਂ ਮੈਂ ਭੇਜ ਦਿੱਤਾ ਹੈਗਾ ਸਕੂਲੇ। ਮੈਂ ਕਿਹਾ ਇੱਥੇ ਵੀ ਹੈ ਨਾ, ਜੇ ਰਹਿੰਦੇ ਆ ਨਾ ਤਾਂ ਇੱਥੇ ਦਵਾਈ ਥੋੜ੍ਹੇ ਜਿਹੇ ਟਾਈਮ ਦਾ ਅਸਰ ਜਦੋਂ ਤੱਕ ਲੱਗਦੀ ਆ ਤੇ ਉਦੋਂ ਤੱਕ ਤਾਂ ਉਹਨੇ ਰਹਿਣਾ ਬੈੱਡ 'ਤੇ। ਜਦੋਂ ਹਟ ਗਿਆ, ਜਦੋਂ ਠੀਕ ਹੋ ਗਏ ਤਾਂ ਉਦੋਂ ਲੱਗ ਪੈਣਾ ਉਹਨੇ ਖੇਡਣ। ਤਾਂ ਇਸ ਕਰਕੇ ਮੈਂ ਉਹਨਾਂ ਨੂੰ ਭੇਜ ਦਿੱਤਾ ਸਕੂਲੇ ਦਵਾਈ ਦੇ ਕੇ। ਤੇ ਇੱਧਰ ਸਾਡੀਆਂ ਚਿੜੀਆਂ ਪਹਿਲਾਂ ਹੀ ਆਈਆਂ ਹੋਈਆਂ ਅੱਜ, ਕਬੂਤਰ ਇਹ ਟਿੱਕਣ ਦੇ ਆ ਵੀ ਸਾਡੀ ਕਦੋਂ ਰੋਟੀ ਆਵੇਗੀ। ਚਲੋ ਆਓ, ਅੱਜ ਇਹਨਾਂ ਨੂੰ ਪਹਿਲਾਂ ਰੋਟੀ ਪਾਈਏ। ਵਿਚਾਰੇ ਵੀ ਭੁੱਖੇ ਆ, ਲੱਭਦੇ ਆ ਕੋਈ ਦਾਣਾ ਖਾਣ ਨੂੰ। ਜਿੱਦਾਂ ਹੀ ਮੈਂ ਪਾਣੇ ਆ ਨਾ, ਉਦਾਂ ਹੀ ਨਹੀਂ ਆ ਜਾਣਾ। ਦੇਖਿਓ ਆਉਂਦੇ ਹੁਣ। ਚਲੋ ਜਦ ਤੱਕ ਇੱਧਰਲਾ ਵਿਊ ਦੇਖਦੇ ਅਸੀਂ, ਤਾਂ ਚਿੜੀਆਂ ਖਾਣ ਨੂੰ ਰੋਟੀਆਂ, ਕਾਂ ਕਾਂ ਚਿੜੀਆਂ, ਕਬੂਤਰ, ਸਰਕਾ ਸਾਰੇ ਆ ਜਾਂਦੇ ਆ। ਸੂਰਜ ਦੇਵਤਾ ਆ ਤੱਕ ਥੋੜ੍ਹੇ ਥੋੜ੍ਹੇ ਬੱਦਲਾਂ ਦੇ ਵਿੱਚ ਹੀ ਆ, ਪੂਰੀ ਲਸ਼ਕੋਰ ਨਹੀਂ ਆਈ ਕਿਉਂਕਿ ਕੱਲ੍ਹ ਦਾ ਬੱਦਲ ਵੀ ਕਾਫੀ ਹੋਣ ਦਿਆ ਸੀਗਾ। ਤੇ ਇੱਧਰ ਸਾਡੇ ਦੇਖੋ ਪੰਛੀ ਆ ਗਏ। ਉਹ ਦੇਖੋ।
ਹੌਲੀ ਹੌਲੀ ਬੋਲਦੀ ਆ ਮੈਂ, ਕਿਉਂਕਿ ਇਹ ਫਿਰ ਉੱਡ ਜਾਂਦੇ ਆ ਆਵਾਜ਼ ਸੁਣ ਕੇ, ਕਿੰਨੇ ਆ ਜਾਂਦੇ ਆ। ਇਹ ਮੈਂ ਨਾ ਹੁਣ ਇੱਥੇ ਖੜੀ ਤਾਂ ਇਹ ਉੱਡੀ ਜਾਂਦੇ ਆ। ਜਦ ਮੈਂ ਥੋੜ੍ਹਾ ਚੱਲ ਜਾਣਾ ਅੰਦਰ। ਤੇ ਆਹ ਦੇਖੋ ਇੱਧਰ ਕਿੱਦਾਂ ਤਾਰਾਂ ਤੇ ਬੈਠ ਕੇ। ਹਾਂ, ਸੂਰਜ ਦੇਵਤਾ। ਜੇ ਕਬੂਤਰ ਆ ਨਾ ਕਬੂਤਰ, ਯਾਨੀ ਕਿ ਉਹ ਨਹੀਂ ਡਰਦੇ ਹੈਗੇ, ਉਹਨਾਂ ਨੂੰ ਪਤਾ ਰੋਜ਼ ਵੀ ਇਹਨਾਂ ਨੇ ਪਾਣਾ ਹੀ ਆ ਸਾਨੂੰ, ਤੇ ਕਾਂ ਡਰ ਜਾਂਦੇ ਆ। ਚਲੋ ਅਸੀਂ ਹੁਣ ਚੱਲਦੇ ਹਾਂ ਥੱਲੇ, ਚਾਹ ਪੀਂਦੇ ਹਾਂ। ਚਾਹ ਪੀ ਕੇ ਤੇ ਬਾਕੀ ਦੇ ਕੰਮ ਕਰਦੇ ਹਾਂ। ਚਿੜੀਆਂ ਕਾਂ ਆਪ ਹੀ ਖਾ ਲੈਣਗੇ ਰੋਟੀ, ਸਾਡਾ ਕੰਮ ਆ ਪਾਣਾ, ਖਾਣਾ ਉਹਨਾਂ ਦਾ ਕੰਮ। ਚਾਹ ਪੀ ਕੇ ਤਾਂ ਫਿਰ ਅਸੀਂ ਬਾਕੀ ਦੇ ਕੰਮ ਕਰਾਂਗੇ।
ਮੈਂ ਨਾ ਹੁਣ ਪੱਗ ਬੰਨਣ ਲੱਗਾ ਆ ਤੇ ਮੈਡਮ ਹੁਣੇ ਭਾਂਡੇ ਧੋਈ ਜਾਂਦੇ ਆ ਤੇ ਮੇਰੇ ਨਾਲ ਪੂਣੀ ਕਰਵਾਉਣਗੇ ਹੁਣ ਜਾਂ ਡੈਡੀ ਕਰਵਾਉਣਗੇ। ਦੇਖੋ ਭਾਂਡਿਆਂ ਦਾ ਟਾਲ ਰੱਖਿਆ ਇਹਨਾਂ ਨੇ। ਪੌਂਡਾਂ ਵਾਲੀ ड्यूटी कैसी लग रही है आपको? पौंडा वाली ड्यूटी कितने पाउंड आए आपके अकाउंट में?
ਜ਼ੀਰੋ।
जीरो।
ਕਿਸੇ ਨੇ
मालिक ने पेमेंट नहीं की अभी तक?
ਮਾਲਿਕ ਕਿੱਥੇ ਕਰਦਾ ਹੈ?
हम्म ਮਾਲਿਕ ਆਪ ਕੰਗਾਲ ਆ।
ਮਾਲਿਕ ਆਪ ਕੰਗਾਲ ਬੈਠਾ ਹੈ, ਮਾਲਿਕ ਨੂੰ
ਤੇ ਮੈਂ ਨਾ ਪੱਗ ਬੰਨਣ ਲੱਗਾ ਹੁਣ। ਅੱਜ ਅਸੀਂ ਗ੍ਰੀਨ ਪੱਗ ਬੰਨਾਂਗੇ। ਹੁਣ ਦੇਖੋ, ਪੈਰਟ ਕਲਰ, ਪੈਰਟ ਕਲਰ ਹੀ ਕਹਿੰਦੇ ਨਾ, ਪੈਰਟ ਕਲਰ ਹੀ ਆ। ਐਸੇ ਮੋਢੇ ਪਰ ਰੱਖ ਕੇ ਹਮ ਪਾਗ ਬਣੇਗਾ। ਹੁਣ ਅਸੀਂ ਪੱਗ ਗਿੱਲੀ ਕਰਕੇ ਤੇ ਫਿਰ ਡੈਡੀ ਹੁਣ ਪੂਣੀ ਕਰਦੇ ਆ। ਉਹ ਵੀ ਸਾਡੇ ਦੀ ਸਿਹਤ ਨਹੀਂ ਠੀਕ ਅੱਜ ਥੋੜੀ ਨਾ, ਉਹਨੂੰ ਥੋੜਾ ਥੋੜਾ ਜਿਹਾ ਫੀਵਰ ਜਿਹਾ ਸੀਗਾ ਸਵੇਰੇ ਦੇਖਿਆ ਤੇ ਪਰ ਉਹਨੂੰ ਸਕੂਲੇ ਭੇਜ ਦਿੱਤਾ ਆਪਾਂ। ਮੈਡੀਸਨ ਤਾਂ ਉਹਦਾ ਦੇ ਦਿੱਤੀ ਸੀ ਉਹਨੂੰ। ਬਾਕੀ ਦੇਖੋ ਠੀਕ ਹੀ ਰਹੂਗਾ ਬੜਾ ਦਾ। ਲਓ ਜੀ, ਆਪਾਂ ਕਰ ਲਈ ਆ ਪੂਣੀ। ਪੂਣੀ ਤੇ ਹੁਣ ਅਸੀਂ ਪੱਗ ਬੰਨਾਂਗੇ। ਛੇਤੀ ਛੇਤੀ ਬੰਨ ਲਿਓ ਕਿ ਦੀਦੀ ਨੇ ਵੀ ਆ ਜਾਣਾ ਕੰਮ ਕਰਨਾ, ਜਾਂ ਝਾੜੂ ਪੋਚਾ ਕਰਨਾ ਹੁੰਦਾ, ਪੱਖੇ ਚਲਾ ਦਿੰਦੇ ਫਿਰ ਠੰਡ ਲੱਗਦੀ ਆ। ਹਾਂਜੀ, ਆਪਾਂ ਨਾ ਹੁਣ ਪੱਗ ਬੰਨ ਲਈ ਆ। ਦੱਸਿਓ ਪੱਗ ਕਿੱਦਾਂ ਦੀ ਬੱਝੀ ਆ ਨਾ। ਤੇ ਨਾਲੇ ਮੈਡਮ ਹੁਣਾਂ ਨੇ ਵੀ ਤਹਿ ਮਾਰ ਲਏ ਕੱਪੜੇ, ਕੱਪੜੇ ਤਹਿ ਮਾਰ ਕੇ ਰੱਖ ਲਏ ਆ। ਅੱਜ ਮੈਡਮ ਜੀ ਤੁਸੀਂ ਬੜਾ ਉਹ ਬਣੇ ਆ ਹਿਮਾਚਲੀ ਜਿਹੜੇ ਹੁੰਦੇ ਪੱਤੀ ਚੱਕਣ ਵਾਲੇ, ਸਿਰਾਂ 'ਤੇ ਚੁੰਨੀਆਂ ਬੰਨ੍ਹਦੇ ਹੁੰਦੇ ਜਿਹੜੇ।
ਆਹੋ, ਹਿਮਾਚਲੀ ਇਹ ਤਾਂ ਬੜੇ ਸਾਡੇ ਸਵੇਰ ਦੀ ਲਾਈਟ ਨਹੀਂ ਗੀ, ਛੇ ਸਾਢੇ ਛੇ ਵਜੇ ਦੀ ਚੱਲੀ ਹੈ, ਸਾਢੇ ਛੇ ਸੱਤ ਦੀ।
ਤੇ ਅੱਜ ਇਹਨਾਂ ਦਾ ਅੱਜ ਇਹਨਾਂ ਨੂੰ ਧੋਖਾ ਹੋ ਗਿਆ, ਨਹਾਉਣਾ ਇਹਨਾਂ ਨੇ ਸੀ ਵੀ ਪਹਿਲਾਂ ਤੇ ਮੈਂ ਜਾਗੋ ਪਹਿਲਾਂ ਤੇ ਨਹਾ ਸਰਦਾਰ ਸਾਹਿਬ ਨੇ ਲਿਆ।
ਗੀਜ਼ਰ ਮੈਂ ਔਨ ਕਰਕੇ ਆਈ ਹਾਂ।
ਤਾਂ ਹੁਣ ਮੈਂ ਲਾਈਟ ਲਈ ਵੇਟ ਕਰਦੀ ਪਈ ਹਾਂ ਵੀ ਲਾਈਟ ਕਦੋਂ ਆਵੇ ਤਾਂ ਨਹਾਈਏ ਧੋਈਏ, ਕੰਮ ਨਿਬੇੜੀਏ, ਕਿਉਂਕਿ ਫੇਰ ਥੋੜ੍ਹਾ ਜਿਹਾ।
ਵਧੀਆ ਹੋਇਆ ਕੰਮ। ਹੂੰ। ਲਾਈਟ ਤਾਂ ਸੱਚ ਅੱਜ ਕੱਟ ਅੱਜ ਤਾਂ।
ਨਹੀਂ ਯਾਰ, ਲਾਈਟ ਕਿੱਥੇ ਆ? ਜਿਹੜੀ ਉਹਨੇ ਖਬਰ ਭੇਜੀ ਆ, ਇਹ ਸਾਡਾ ਤਾਂ ਇੱਧਰ ਮੁਹੱਲਾ ਹੈ ਹੀ ਨਹੀਂ, ਇਹਦਾ ਦੂਜਾ ਮੁਹੱਲਾ ਹੀ ਆ।
ਹੂੰ, ਫੇਰ ਕਿਹੜਾ ਮਹੱਲਾ? ਚਲੋ ਜੇ ਨਹੀਂ ਹੈਗਾ ਤਾਂ ਆਜੂ, ਫਿਰ ਵੀ ਸਵੇਰ ਦੀ ਗਈ ਆ।
ਬਸ ਸਵੇਰੇ ਲਾਈਟ ਖਰਾਬ ਹੋ ਕੇ ਗਈ ਆ। ਪਹਿਲਾਂ ਆਈ ਗਈ ਆ ਡਿਮ, ਯਕਦਮ ਹੀ ਹੋਈ ਆ, ਫਿਰ ਉਸ ਤੋਂ ਬਾਅਦ ਫੇਰ ਲਾਈਟ ਆਈ ਆ, ਉਹ ਵੀ ਡਿਮ ਆਈ ਆ, ਫਿਰ ਉਸ ਤੋਂ ਬਾਅਦ ਆਈ ਨਹੀਂ।
ਹੂੰ। ਹੂੰ।
ਇੱਦਾਂ ਹੋਈ ਆ, ਸਵਾ ਸੱਤ ਕੁ ਵਜੇ ਦੀ ਗੱਲ ਆ ਇਹ। ਹੂੰ।
ਤੇ ਬਾਕੀ ਬਾਹਰ ਧੁੱਪ ਬਹੁਤ ਵਧੀਆ ਨਿਕਲੀ ਆ, ਪਰ ਫੇਰ ਵੀ ਠੰਡ ਜਿਹੀ ਆ ਨਾ ਨਾ ਠੰਡ ਜਿਹੀ ਆ ਫੇਰ ਵੀ। ਇੱਧਰ ਮੈਡਮ ਹੋਣਾਂ ਨੇ ਦਾਣੇ ਕੱਢ ਲਏ ਆ, ਕਿਉਂਕਿ ਰਾਤ ਦਾ ਆਟਾ ਖਤਮ ਹੋਇਆ ਸੀਗਾ, ਤੇ ਹੁਣ ਇਹਨਾਂ ਨੂੰ ਆਪਾਂ ਸੁੱਕਣੇ ਪਾਵਾਂਗੇ ਆਪਾਂ ਨਾ। ਧੁੱਪ ਲੱਗ ਗਈ ਆ। ਨਹੀਂ ਪਹਿਲਾਂ ਸਾਨੂੰ ਥੋੜ੍ਹਾ ਐਵੇਂ ਸ਼ੱਕ ਜਿਹਾ ਸੀ ਕਿ ਮੀਂਹ ਨਾ ਆ ਜਾਏ ਹਨਾ, ਤੇ ਇਹਨੂੰ ਹੁਣ ਸੁੱਕਣੇ ਪਾਵਾਂਗੇ। ਤੇ ਸਾਡੀ ਮੈਡਮ ਜਿਹੜੀ ਹੈਗੀ ਬਾਹੂਬਲੀ,
ਉਹਦੇ 'ਚ ਵੀ ਮੈਂ ਡਿੱਗੀ
ਆਪੇ ਚੱਕ ਲੈਣਾ ਇਹਨਾਂ ਨੇ। ਇਹ ਕਰਤਾ ਧਰਤਾ ਸਾਰਿਆਂ ਨੇ, ਮੈਨੂੰ ਲੱਗਦਾ ਅੱਜ ਕੰਮ ਕਰਨਗੇ। ਲਓ ਬਈ, ਮੈਂ ਕਹਿੰਦਾ ਜਿਹੜੀ ਬਾਹੂਬਲੀ ਦੀ ਕਾਸਟਿੰਗ ਇਹਨਾਂ ਦੀ ਹੋਣੀ ਚਾਹੀਦੀ ਸੀਗੀ। ਬਾਹੂਬਲੀ ਤਾਂ ਕੁਛ ਵੀ ਨਹੀਂ ਨਾ ਸਾਹਮਣੇ। ਦੇਖ ਲੈ, ਦੇਖ ਦੇਖ, ਦੇਖਿਆ? ਮੰਨਦੇ ਫਿਰ ਤੁਸੀਂ? ਉਹਦਾ ਦੀਦੀ ਵੀ ਦੇਖਦੀ ਆ। ਦੀਦੀ ਨੂੰ ਲੱਗਾ ਫਿਰ ਭਾਜੀ ਦੀ ਲੱਤ ਫੜ ਲਈ, ਘੜੀਸ ਲੈ ਕੇ ਆਉਣ ਦਾ ਇਹ। ਕਿਆ ਬਾਤ, ਮੰਨ ਗਏ ਇਹਨਾਂ ਨੂੰ ਤੁਹਾਨੂੰ ਹੈਂ?
ਪੰਜੇ ਮੰਨੇ ਮੈਂ ਤਾਂ।
ਹਾਂ, ਨਹੀਂ ਮੈਂ ਤਾਂ ਪਹਿਲਾਂ ਤਾਂ ਮੰਨਿਆ, ਜਿਹੜੇ ਦੇਖਣ ਦੇ ਉਹ ਮੰਨ ਗਏ। ਮੈਂ ਤਾਂ ਕਦੋਂ ਤੋਂ ਮੰਨਿਆ ਕਿ ਮੈਨੂੰ ਤਾਂ ਨੌ ਸਾਲ ਹੋ ਗਏ ਮੰਨਿਆ ਨੂੰ।
ਹਾਂ, ਕਿੰਨੇ ਦਾਣੇ ਪਾ ਕੇ ਮੈਂ ਧੁੱਪੇ ਬਹਿ ਗਈ ਹਾਂ ਤੇ ਨਿੱਕੀ ਨਿੱਕੀਆਂ ਜਿਹੀਆਂ ਚਿੜੀਆਂ ਆਉਂਦੀਆਂ ਹੈਗੀਆਂ ਤੇ ਦਾਣੇ ਖਾ ਕੇ ਚੱਲ ਜਾਂਦੀਆਂ ਆ। ਆਹ ਦੇਖੋ, ਨਿੱਕੀ ਜਿਹੀ ਚਿੜੀ ਦਾਣੇ ਖਾਣ ਲਈ। ਆਹ ਦੇਖੋ, ਉਹ ਪਤਾ ਨਹੀਂ ਟੋਲ ਟੋਲ ਕੇ ਕੀ ਖਾਣ ਡਈ ਆ ਨਿੱਕੀ ਦੀ। ਇੱਥੇ ਨਾ ਠਹਿਰ ਕੇ ਦੇਖਿਓ, ਕਬੂਤਰ ਵੀ ਆਉਂਦੇ ਹੁੰਦੇ ਦਾਣੇ ਖਾਣ ਨੂੰ। ਜੇ ਉਹ ਆਏ ਤਾਂ ਮੈਂ ਜ਼ਰੂਰ ਦਿਖਾ ਲਾਂਗੀ ਤੁਹਾਨੂੰ ਸਾਰਿਆਂ ਨੂੰ। ਤੇ ਆਹ ਦੇਖੋ, ਨਿੱਕੀ ਜਿਹੀ ਚਿੜੀ ਉੱਡ ਗਈ, ਉਹ ਬੈਠ ਗਈ ਆ।
ਹੈਗੇ ਆਸ਼ੂ ਭਾਜੀ, ਤੇ ਤੁਹਾਨੂੰ ਹੁਣ ਨਾ ਹੁਣ ਗਾਣਾ ਸੁਣਾਉਣਗੇ, ਬਹੁਤ ਵਧੀਆ ਗਾਣਾ ਗਾਉਂਦੇ ਆ ਇਹ।
ਆਹਾ आए हो मेरी जिंदगी में तुम बहार बन के, आ, आए हो मेरी जिंदगी।
ਹੁਣ ਨਾ ਆਪਾਂ ਸੋਚਣ ਦੇ ਸੀ ਕਿ ਨਿਆਣੇ ਆਉਣ ਲੱਗੇ ਆ, ਨਿਆਣੇ ਆਉਣਗੇ ਤੇ ਉਹਨਾਂ ਨੂੰ ਟਿਊਸ਼ਨ ਛੱਡ ਕੇ ਨਾ ਆਪਾਂ ਗੁਰਦੁਆਰੇ ਜਾ ਕੇ ਆਉਂਦੇ ਆ, ਪੁਲ ਪੁਖਤਾ ਸਾਹਿਬ। ਇਹ ਹੈਗਾ ਮਿਆਣੀ ਦੇ ਵਿੱਚ। ਇਹ ਮੇਰੇ ਖਿਆਲ ਹਰਗੋਬਿੰਦਪੁਰ ਰੋਡ ਤੇ ਆ ਇਹ, ਟਾਂਡੇ ਤੋਂ ਲੈ ਕੇ ਹਰਗੋਬਿੰਦਪੁਰ ਰੋਡ ਜਾਂਦਾ ਨਾ, ਉੱਥੇ ਗੁਰਦੁਆਰਾ ਇਹ। ਤੇ ਇਹ ਵੀ ਇਤਿਹਾਸਕ ਗੁਰਦੁਆਰਾ ਆ, Gurudwara Pul Pukhta Sahib. ਤੇ ਇੱਧਰ ਡੈਡੀ ਹੋਣੇ ਜਿਹੜੇ ਦਾਣੇ ਸਵੇਰੇ ਰੱਖੇ ਸੀ ਤੇ ਉਹ ਪਾ ਲਏ ਬੋਰੇ 'ਚ, ਇਹਨਾਂ ਨੂੰ ਜਾਂਦੇ ਜਾਂਦੇ ਛੱਡ ਕੇ ਜਾਵਾਂਗੇ ਆਪਾਂ। ਸਾਡੇ ਨਾਲ ਮਹਾਰਾਜ ਹੁਣ ਵੀ ਆ ਗਏ। ਅੱਜ ਫਿਰ ਡਰਾ ਕੇ ਦੇ, ਡਰਦੇ ਕਿ ਨਹੀਂ ਡਰਦੇ? ਤੇ ਮਹਾਰਾਜ ਸਾਡਾ ਆ ਗਿਆ। ਅਭੀ ਕਿੱਥੇ ਆ ਮਹਾਰਾਜ? ਅਭੀ ਅਭੀ ਆਇਆ ਨਹੀਂ ਹਜੇ ਤੱਕ, ਪਤਾ ਨਹੀਂ ਕਰੀ ਜਾਂਦਾ ਉੱਥੇ। ਆ ਗਿਆ, ਆ ਗਿਆ। ਉਹਨੇ ਫੋਨ ਵੀ ਸੁੱਟ ਲਿਆ ਉਧਰਲੇ ਪਾਸੇ, ਡਰ ਗਈ ਮਾਂ ਇਹਨਾਂ ਦੀ, ਆਪ ਡਰ ਗਈ, ਫੋਨ ਸੁੱਟ ਸੁੱਟਿਆ ਥੱਲੇ।
ਮੈਂ ਇਹਨੂੰ ਫੜਨ ਲੱਗੀ ਸੀਗੀ ਤਾਂ ਮੈਂ ਕਿਹਾ ਡਰ ਗਿਆ ਕਿਤੇ ਮੇਰੀ ਕਾਕੀ ਜੀ ਕਿੱਦਾਂ ਅੱਜ।
ਆਪਾਂ ਨਾ ਹੁਣ ਚੱਲੇ ਸੀ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੇ ਨਿਆਣੇ ਸਾਡੇ ਗਏ ਟਿਊਸ਼ਨ ਤੇ, ਤੇ ਮੈਡਮ ਹੁਣੇ ਉਹ ਘੁੰਮਣ ਦੇ, ਇਹਨਾਂ ਨੂੰ ਬਾਜਾਂ ਮਾਰੀਆਂ ਨੇ, ਕਿੰਨੇ ਹੋਰਨ ਮਾਰੇ, ਹਜੇ ਤੱਕ ਆਉਣ ਨਹੀਂ ਦੇ ਇਹ, ਕਿਉਂਕਿ ਆਪਾਂ ਨਿਆਣਿਆਂ ਨੂੰ ਟਿਊਸ਼ਨ ਤੋਂ ਛੁੱਟੀ ਹੋਣ ਤੋਂ ਪਹਿਲਾਂ ਪਹਿਲਾਂ ਵਾਪਸ ਆਉਣਾ ਆ। ਜੇ ਉਹਨਾਂ ਨੂੰ ਪਤਾ ਲੱਗਾ ਆਪਾਂ ਗਏ ਤੇ ਉਹਨਾਂ ਨੇ ਜਿੱਦ ਬਹੁਤ ਕਰਨੀ, ਉਹਨਾਂ ਨੇ ਫੇਰ ਉਹਨਾਂ ਨੇ ਰੋਣਾ ਕਿ ਸਾਨੂੰ ਕਿਉਂ ਲੈ ਗਏ ਨਾ। ਆਪਾਂ ਉਹਨਾਂ ਨੂੰ ਤਾਂ ਨਹੀਂ ਲੈ ਕੇ ਜਾਣਾ ਕਿਉਂਕਿ ਉੱਥੇ ਜਾ ਕੇ ਤੰਗ ਬਹੁਤ ਕਰਦੇ ਆ, ਖਿਡੌਣਿਆਂ ਪਿੱਛੇ ਬਹੁਤ ਪੈਂਦੇ ਆ। ਤੇ ਉੱਥੇ ਜਾ ਕੇ ਆਪਾਂ ਮੱਥਾ ਟੇਕਣਾ ਹੁੰਦਾ ਤਸੱਲੀ ਨਾਲ, ਆਰਾਮ ਨਾਲ ਨਾ। ਤੇ ਆਪਾਂ ਹੁਣ ਗੱਡੀ ਕੱਢ ਲਈਏ ਬਾਹਰ, ਤੇ ਪਹਿਲਾਂ ਨਾ ਆਪਾਂ ਦਾਣੇ ਛੱਡਣੇ ਆ, ਦਾਣੇ ਛੱਡਣੇ ਆ ਤੇ ਫੇਰ ਛੱਡ ਛੱਡ ਕੇ ਤੇ ਫੇਰ ਆਪਾਂ ਉੱਧਰ ਨੂੰ ਜਾਣਾ ਆ। ਦੇਖੋ ਨਿੱਕੇ ਨਿੱਕੇ ਨਿਆਣੇ ਨੇ ਪਤੰਗ ਚੜਾਉਂਦੇ ਆ। ਬਸ ਬਸੰਤ ਵੀ ਆਉਣ ਵਾਲੀ ਆ ਹੁਣ, ਪਤੰਗਾਂ ਦਾ ਹੀ ਜ਼ੋਰ ਰਹਿਣਾ ਬਸ ਹੁਣ।
ਹਾਂਜੀ, ਹੁਣ ਅਸੀਂ ਚੱਲੇ ਹੈਗੇ ਆ Gurudwara sahib. ਕਾਫੀ ਟਾਈਮ ਦੀ ਮੈਂ ਕਹਿੰਦੀ ਪਈ ਸੀ ਵੀ ਜਾਣਾ ਜਾਣਾ, ਤੇ ਮੈਂ ਰਾਜ ਹੁਣ ਟਿਊਸ਼ਨ ਭੇਜ ਦਿੱਤਾ ਹੈਗਾ ਆ। ਸਬਜ਼ੀ ਅਸੀਂ ਕੱਟ ਕੁੱਟ ਕੇ ਰੱਖ ਲਈ ਹੈਗੀ ਆ ਤੇ ਹੁਣ ਬਸ ਜਾ ਕੇ ਆਣ ਕੇ ਅੱਗੇ ਆਣ ਕੇ ਦੇਖਦੇ ਆ, ਬਣਾਉਂਦੇ ਆ ਸਬਜ਼ੀ ਬੀਨਸ ਦੀ, ਤੇ ਨਾਲ ਜਾਂਦੇ ਜਾਂਦੇ ਦਾਣੇ ਛੱਡਣੇ ਸੀਗੇ ਉਹ। ਤੇ ਇੱਧਰ ਉਹ ਦੇਖੋ ਸਨਸੈਟ ਹੁੰਦਾ ਪਿਆ।
ਘਰਾਂ ਦੇ ਪਿੱਛੇ ਚਲ ਗਿਆ ਹੁਣ,
ਘਰਾਂ ਦੇ ਪਿੱਛੇ ਚੱਲ ਗਿਆ ਹੈਗਾ।
ਇੱਧਰੋਂ ਦਿਸੂਗਾ ਅੱਗੇ।
ਹਾਂ, ਅੱਗੇ ਅੱਗੇ ਹਾਂ, ਕਿੰਨਾ ਸੋਹਣਾ ਲੱਗਣ ਡਿਆ। ਚਲੋ।
ਆ ਸਾਡੇ ਦਸੂਹੇ ਦੀ ਨਾ ਇਹ ਹੈਗੀ ਦਾਣਾ ਮੰਡੀ, ਮਤਲਬ ਕਿ ਸਾਰੀ ਦਾਣਾ ਮੰਡੀ ਹੈ ਇਹ ਉੱਦਾਂ ਦਾ। ਇੱਥੇ ਹੁਣ ਕਾਫੀ ਦੁਕਾਨਾਂ ਦਕੂਨਾਂ ਪੈ ਗਈਆਂ ਨਾ ਇੱਥੇ। ਪਹਿਲਾਂ ਇੱਥੇ ਬਸ ਦਾਣੇ ਖਿਲਰੇ ਹੁੰਦੇ ਸੀ ਇੱਥੇ, ਤੇ ਹੁਣ ਦੁਕਾਨਾਂ ਦਕੂਨਾਂ ਪੈ ਗਈਆਂ। ਪਿਛਲੇ ਪਾਸੇ ਤੇ ਦਾਣਾ ਮੰਡੀ ਆ ਤੇ ਅੱਗੇ ਜਾ ਕੇ ਨਾਲ ਹੀ ਸਬਜ਼ੀ ਮੰਡੀ ਆ। ਤੇ ਇੱਧਰਲੇ ਪਾਸੇ ਟੈਲੀਫੋਨ ਐਕਸਚੇਂਜ ਆ, ਇੱਧਰਲੇ ਪਾਸੇ ਬੀ ਐਸ ਐਨ ਐਲ ਦੀ, ਤੇ ਇੱਧਰ ਸਬਜ਼ੀ ਮੰਡੀ ਆ। ਮੈਂ ਨਾ ਹੁਣ ਦਾਣੇ ਦੇ ਦਾਂ ਇੱਥੇ, ਫਿਰ ਚੱਲਦੇ ਗਾਂਹ। ਕਦੋਂ ਤੱਕ ਲੱਗਦਾ ਭਾਜੀ ਇਹਨੂੰ? ਹਾਂਜੀ, ਸੱਤ ਵਜੇ ਲੈ ਜਾਓ। ਸੱਤ ਵਜੇ। ਕਿੰਨਾ ਟਾਈਮ ਹੋਇਆ? ਦਸ ਵਜੇ ਆ ਗਿਆ। ਛੇ ਘੰਟੇ ਤੱਕ। ਕਿੰਨੇ ਵਜੇ ਤੱਕ ਖੁੱਲੀ ਤੋਂ ਚੱਕੀ? ਸਾਢੇ ਸੱਤ ਵਜੇ। ਉਹ ਨਾ ਤੁਸੀਂ ਜਿਹਨੂੰ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਹੁਣ,
ਹਾਂ, ਉਹ ਕਰ ਦਰਵਾਜ਼ੇ ਖੜਕਾਈ ਜਾਂਦਾ ਨਾ।
ਤੇ ਉਹ ਕਹਿੰਦੇ ਉਹ ਤੁਹਾਡੇ ਵੱਲ ਹੀ ਆਉਣ ਲੱਗਾ ਸੀ ਭਾਜੀ। ਉਹ ਕਹਿਣ ਲੱਗਾ ਸੀ ਭੈਣ ਜੀ ਨਾ ਦਿਓ ਪੈਸੇ, ਤੇ ਕਹਿੰਦਾ ਇਹਨੂੰ ਪੀ ਕੇ ਗਾਲਾਂ ਹੀ ਕੱਢਣੀਆਂ ਸਾਨੂੰ ਕਹਿੰਦਾ।
ਹੂੰ। ਅੱਛਾ,
ਉਹ ਆਉਣ ਲੱਗਾ, ਤੂੰ ਫੜਾ ਵੀ ਦਿੱਤੇ।
ਮੈਨੂੰ ਹੁਣ ਕੀ ਪਤਾ ਸੀਗਾ। ਮੈਂ
ਅੱਗੇ ਨਾ ਦਸੂਹੇ ਦਾ ਸਾਡੇ ਦਾ ਸ਼ਹਿਰ ਦਾ ਬੱਸ ਅੱਡਾ ਆ, ਤੇ ਉਹ ਸਾਹਮਣੇ ਪੁਲ ਆ ਉੱਤੇ, welcome to Dasuya. Dasuya ਸਾਡਾ ਬਹੁਤ ਨਾ ਇੱਥੇ ਆਹ ਵਾਲੀ ਮਾਰਕੀਟ 'ਚ ਤਾਂ ਬਹੁਤ ਭੀੜ ਹੁੰਦੀ ਆ। ਆਹ ਖਾਸ ਕਰਕੇ ਉੱਦਣ ਵੀ ਮੈਂ ਕਿਹਾ ਸੀਗਾ ਕਿ ਗੱਡੀਆਂ ਗੁੱਡੀਆਂ ਜਿਹੜੇ ਲਾ ਕੇ ਜਾਂਦੇ ਲੋਕੀ, ਆਹ ਦੇਖ ਇੱਥੇ ਗੱਡੀਆਂ ਕਿੱਦਾਂ ਲੱਗੀਆਂ ਹਨਾ, ਬਸ ਇਹਦੇ ਕਰਕੇ ਜਾਮ ਲੱਗ ਜਾਣਾ, ਕਿਉਂਕਿ ਇਹ ਹੈਗਾ ਮੇਨ ਹਾਈਵੇ ਸ਼੍ਰੀ ਹਰਗੋਬਿੰਦਪੁਰ ਵਾਲਾ ਨਾ ਮੇਨ ਹਾਈਵੇ ਆ। ਅੰਮ੍ਰਿਤਸਰ ਇੱਧਰ ਦੀ ਵੀ ਪੈਂਦਾ, ਜ਼ਿਆਦਾਤਰ ਲੋਕੀ ਸਾਡੇ ਦਸੂਹੇ ਦੇ ਸਾਰੇ ਇੱਧਰ ਦੀ ਜਾਂਦੇ ਆ। ਇਹ ਅੰਮ੍ਰਿਤਸਰ ਨੂੰ ਤਾਂ ਬਹੁਤ ਜ਼ਿਆਦਾ ਸ਼ਾਰਟਕਟ ਪੈਂਦਾ ਨਾ ਇੱਥੋਂ ਦਾ। ਜਲੰਧਰ ਵੱਲ ਦੀ ਘੁੰਮ ਕੇ ਤਾਂ ਕੋਈ ਕੋਈ ਜਾਂਦਾ ਹੋਊਗਾ, ਜਲੰਧਰ ਵਾਲੇ ਜਾਂਦੇ ਹੋਣਗੇ, ਅੰਮ੍ਰਿਤਸਰ ਵੱਲ ਦੀ ਉਹਨਾਂ ਤੇ ਚਲੋ ਜਾਣਾ ਵੀ ਬਣਦਾ ਉਹਨਾਂ ਦਾ ਨਾ, ਕਿਉਂਕਿ ਉੱਧਰੋਂ ਉਹਨਾਂ ਨੂੰ ਲਾਗੇ ਪੈਂਦਾ। ਤੇ ਜਿੰਨੇ ਹੁਸ਼ਿਆਰਪੁਰ ਵਾਲੇ ਆ, ਹੁਸ਼ਿਆਰਪੁਰ ਤੋਂ ਗਾਂਹ ਦੇ ਏਰੀਏ ਦੇ ਆ, ਉਹ ਸਾਰੇ ਇੱਧਰ ਦੀ ਆਉਂਦੇ ਆ, ਕਿਉਂਕਿ ਇਹ ਉਹਨਾਂ ਨੂੰ ਸ਼ਾਰਟਕਟ ਲੱਗਦਾ ਆ। ਤੇ ਇਹ ਜਿਹੜੇ ਹੈਗੇ ਨੇ ਗੱਡੀਆਂ ਲਾ ਖੜੇ ਹੋ ਜਾਂਦੇ ਰਸਤਿਆਂ 'ਚ, ਤੇ ਇੱਥੇ ਜਾਮ ਲੱਗ ਜਾਂਦਾ। ਇਕੱਲੀਆਂ ਗੱਡੀਆਂ ਨਹੀਂ, ਟਰੱਕ ਟਰੁੱਕ ਵੀ ਸਾਰੇ ਇੱਧਰ ਦੀ ਜਾਂਦੇ ਆ। ਟਰੱਕ ਟਰੁੱਕ ਵੀ ਸਾਰੇ ਇੱਧਰ ਦੀ ਜਾਂਦੇ ਆ, ਜਿੰਨਾ ਵੀ ਲੋਡਡ ਟਰੱਕ ਆ ਸਾਰਾ ਇੱਧਰ ਦੀ ਜਾਂਦਾ ਹੈ ਨਾ। ਉਹ ਸਾਹਮਣੇ ਦੇਖੋ ਨਾ, ਕਿਸੇ ਨੇ ਨਾ ਅੱਗ ਲਾਈ ਆ ਖੇਤਾਂ ਨੂੰ। ਉਹ ਕਮਾਦ ਵੱਢਿਆ ਨਾ, ਕਮਾਦ ਵੱਢਿਆ ਹੋਣਾ ਨਾ, ਉਹਦੇ ਆਗ ਆਗ ਬਚ ਗਈ ਹੋਣੀ ਤੇ ਉਹਨਾਂ ਨੂੰ ਅੱਗ ਲਾਤੀ। ਉਹ ਨਿਸ਼ਾਨ ਸਾਹਿਬ ਦੇਖੋ ਕਿੰਨਾ ਸੋਹਣਾ ਨਾ, ਦੂਰੋਂ ਦਿਸ ਪੈਂਦਾ। ਗੁਰਦੁਆਰੇ ਦੀ ਇਹੀ ਖਾਸੀਅਤ, ਨਿਸ਼ਾਨ ਸਾਹਿਬ ਜਦੋਂ ਦਿਸ ਪੈਂਦਾ ਨਾ ਦੂਰੋਂ ਪਤਾ ਲੱਗ ਜਾਂਦਾ ਗੁਰਦੁਆਰਾ ਭਾਈ ਇੱਥੇ ਹੈ ਨਾ। ਪੁਲ ਪੁਖਤਾ ਦਾ ਇਤਿਹਾਸ ਜਿੱਥੇ ਤੱਕ ਮੈਨੂੰ ਪਤਾ ਨਾ ਇਹ ਆ ਕਿ ਜਦੋਂ ਨਾ ਛੇਵੇਂ ਪਾਤਸ਼ਾਹ ਨੇ ਨਾ ਕੀਰਤ ਹਰਗੋਬਿੰਦਪੁਰ ਸਾਹਿਬ ਦੀ ਲੜਾਈ ਜਿੱਤ ਕੇ ਨਾ ਜਦੋਂ ਕੀਰਤਪੁਰ ਸਾਹਿਬ ਵੱਲ ਨੂੰ ਚਾਲੇ ਪਾਈ ਸੀ, ਤੇ ਉਹਨਾਂ ਨੇ ਇੱਥੇ ਆ ਕੇ ਆਰਾਮ ਕੀਤਾ ਸੀਗਾ। ਬੀਨ ਨਦੀ ਦੇ ਕੰਢੇ ਨਾ ਉਹਨਾਂ ਨੇ ਘੋੜਾ ਬੰਨਿਆ ਸੀਗਾ ਉੱਥੇ ਟਾਹਲੀ ਸਾਹਿਬ ਨਾਲ, ਤੇ ਇੱਥੇ ਆਰਾਮ ਕੀਤਾ ਸੀਗਾ ਉਹਨਾਂ ਨੇ ਆ ਕੇ ਨਾ, ਜਿਸ ਤੱਕ ਮੈਨੂੰ ਇਤਿਹਾਸ ਪੈਂਦਾ ਪਤਾ ਆ। ਤੇ ਬਾਕੀ ਉੱਥੇ ਜਾ ਕੇ ਬੋਰਡ ਲੱਗਾ ਹੋਣਾ, ਉੱਥੋਂ ਵੀ ਪੜ੍ਹ ਕੇ ਤੁਹਾਨੂੰ ਦੱਸੂਗਾ ਮੈਂ, ਜਾਂ ਉਹਦੀ ਫੋਟੋ ਪਾ ਦਾਂਗਾ ਮੈਂ।
ਇਹ ਆਪਾਂ ਪਹੁੰਚ ਗਏ ਹੁਣ ਸ਼ਹਿਰ ਮਿਆਣੀ ਤੇ ਇੱਧਰ ਹੈਗਾ Gurudwara sahib. ਇੱਥੇ ਨਾ ਕੋਨੇ ਤੇ Gurudwara sahib ਆ ਇਹ। Pul Pukhta Sahib ਨਹੀਂ, Pul Pukhta Sahib ਤੋਂ ਅੱਗੇ ਜਾ ਕੇ ਉੱਦਾਂ ਪਿੰਡ ਸ਼ਹਿਰ ਦਾ ਗੁਰਦੁਆਰਾ ਇਹ।
ਕਿੰਨਾ ਸੋਹਣਾ ਹੈ।
ਇੱਧਰੋਂ ਨਾ ਇੱਧਰੋਂ ਆਪਾਂ ਜਾਵਾਂਗੇ ਆਪਣੇ ਰਾਈਟ ਸਾਈਡ ਤੇ ਸ਼੍ਰੀ ਹਰਗੋਬਿੰਦਪੁਰ ਆ ਤੇ ਇੱਧਰਲੇ ਪਾਸੇ ਟਾਂਡਾ ਆ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਜਿਹੜਾ ਇਤਿਹਾਸ ਇੱਥੇ ਦੇ ਗੁਰਦੁਆਰੇ ਦਾ, ਮਤਲਬ ਕਿ ਹਰਗੋਬਿੰਦਪੁਰ ਸਾਹਿਬ ਦੀ ਲੜਾਈ ਜਿੱਤ ਕੇ ਤੇ ਛੇਵੇਂ ਪਾਤਸ਼ਾਹ ਇੱਥੇ ਆ ਕੇ ਨਾ ਆਰਾਮ ਕੀਤਾ ਸੀ ਉਹਨਾਂ ਨੇ ਇੱਥੇ ਆ ਕੇ। ਜਿਹੜਾ ਸ਼੍ਰੀ ਹਰਗੋਬਿੰਦਪੁਰ ਆ, ਇੱਥੋਂ ਵੀ ਉੱਥੋਂ ਮੇਰੇ ਖਿਆਲ ਪੰਜਾਹ ਕੁ ਕਿਲੋਮੀਟਰ ਆ, ਚਾਲੀ ਪੰਤਾਲੀ ਕਿਲੋਮੀਟਰ ਇੰਨਾ ਕੀ ਆ ਸਾਰਾ।
ਤਾਂ ਸਾਹਮਣੇ Gurudwara sahib.
ਤੇ ਸਾਹਮਣੇ Gurudwara sahib ਆ ਇੱਥੇ। ਇਹ ਨਾ ਪੁਲ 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 ਦੇ ਉੱਤੇ ਹੀ ਬਣਿਆ ਇਹ। ਬੇਨ ਜਿਹੜੀ ਬੇਨ ਨਦੀ ਆ ਨਾ, ਉਹਦੇ ਉੱਤੇ ਹੀ ਆ ਇਹ।
ਇਹ ਹੈਗੀ Gurudwara sahib ਦੀ ਇਮਾਰਤ, ਬਾਹਰਲੀ ਇਮਾਰਤ।
ਬਾਹਰ ਆਇਆ ਮੇਰੀ ਵਾਸ਼ੀਆਂ ਲੱਗ ਪਿਆ ਇਹਨਾਂ ਨੂੰ। ਇਹ ਹੈਗਾ Gurudwara sahib Pul Pukhta Sahib ਤੇ ਸੰਗਤ ਇੱਥੇ ਰੋਜ਼ ਹੀ ਇੰਨੀ ਹੁੰਦੀ ਹੈ ਨਾ, ਕਿਉਂਕਿ ਇਹ ਮੇਨ ਹਾਈਵੇ ਹੈ ਨਾ, ਜਿਹੜੇ ਲੋਕੀ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਉਂਦੇ ਜ਼ਿਆਦਾਤਰ ਇੱਥੇ ਰੁਕ ਕੇ ਲੰਗਰ ਲੰਗਰ ਪ੍ਰਸ਼ਾਦਾ ਛਕਦੇ ਆ ਨਾ। ਤੇ ਬਾਕੀ ਚਲੋ ਚੱਲਦੇ ਹਾਂ ਆਪਾਂ ਅੰਦਰ।
ਭਵਜਲ ਤਾਰਿਆ ਨਾ ਸਾਕਤ ਨਿੰਦਕ ਦੁਸ਼ਟਾ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੂ ਬਿਗਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਹ ਕੇ ਅੰਜਨ ਕੀਤਾ, ਤਿਨਾਂ ਪਿਆਰੇ। ਮਹੱਲਾ ਪੰਜਵਾਂ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਏ ਵਸਾਇਆ।
ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਅਰਬ ਚੰਦ ਦੀਪਕ ਤਾਰਕਾ ਮੰਡਲ ਜਨਕ ਮੋਤੀ, ਧੁੱਪ ਮਧਿਆਨ ਪਵਨ ਜਬ ਲੋਕਈ, ਸਗਲ ਬਨਰਾਏ ਹੋਲੰਤ ਜੋ।
ਹੁਣ ਆਪਾਂ ਥੱਲੇ ਲੰਗਰ ਛਕਣ ਚੱਲੇ ਆ ਤੇ ਮੱਥਾ ਟੇਕ ਲਈ ਨਿਸ਼ਾਨ ਸਾਹਿਬ ਤੇ ਵੀ ਨਾ। Gurudwara sahib ਨਾ ਬਹੁਤ ਵੱਡਾ ਆ ਤੇ ਇਹਦੇ ਥੱਲੇ ਲੰਗਰ ਹਾਲ ਆ। ਇੱਧਰ ਹੀ ਆ ਉਹਨਾਂ ਨੂੰ, ਇਹ ਥੱਲੇ Gurudwara sahib. ਇਹ ਹੈਗੀ ਦੁਕਾਨ ਦੀਆਂ ਦੁਕਾਨ ਹੈ Gurudwara sahib ਦੇ ਬਾਹਰ ਨਾ। ਤੇ ਦਰਸ਼ਨ ਆਪਾਂ ਕਰ ਲਏ ਆ ਤੇ ਬੜਾ ਆਨੰਦ ਆਇਆ ਦਰਸ਼ਨ ਕਰਕੇ। ਲੰਗਰ ਦਾ ਵੀ ਛਕ ਲਿਆ, ਲੰਗਰ ਪ੍ਰਸ਼ਾਦਾ ਵੀ ਬੜਾ ਸਵਾਦ ਸੀ ਨਾ। ਜਿਹੜੀ ਚੀਜ਼ ਬਾਣੀ ਪੜ੍ਹਦੇ ਪੜ੍ਹਦੇ ਬਾਣੀ ਹੋਵੇ ਨਾ, ਚੀਜ਼ ਚੀਜ਼ ਦਾ ਸਵਾਦ ਹੀ ਵੱਖਰਾ ਹੁੰਦਾ ਨਾ। ਤੇ ਲੰਗਰ ਬਹੁਤ ਸਵਾਦ ਸੀਗਾ। ਹੁਣ ਠੰਡਾ ਚੱਲਦੀਆਂ ਉੱਦਾਂ ਇੱਥੇ ਜਦੋਂ ਗਰਮੀਆਂ ਹੁੰਦੀਆਂ ਇੱਥੇ ਲੱਸੀ ਦਾ ਲੰਗਰ ਮਿਲਦਾ ਆ, ਲੱਸੀ ਦਾ ਤੇ ਰੋਹ ਦਾ ਵੀ ਮਿਲਦਾ ਆ। ਤੇ ਦੇਖੋ ਨਿਸ਼ਾਨ ਸਾਹਿਬ, ਆਪਾਂ ਨਿਸ਼ਾਨ ਸਾਹਿਬ ਪੁੱਛਣਾ ਕਿੰਨੇ ਕੁ ਦਾ ਨਾ ਇੱਕ ਹੁਣ, ਤੇ ਦੇਖਦੇ ਹਾਂ ਜੇ ਸਸਤਾ ਹੋਇਆ ਤਾਂ ਲੈ ਲਾਂਗੇ ਇੱਕ ਅੱਧਾ। ਪੁੱਛੀ ਤਾਂ ਉਹਨੂੰ ਬਾਬਾ ਜੀ ਨਿਸ਼ਾਨ ਸਾਹਿਬ ਕਿੰਨੇ ਦਾ? ਨਿਸ਼ਾਨ ਸਾਹਿਬ ਕਿੰਨੇ ਦਾ?
ਹਾਂਜੀ,
ਨਿਸ਼ਾਨ ਸਾਹਿਬ ਕਿੰਨੇ ਦਾ?
ਕਿਹੜਾ?
ਕੋਈ ਵੀ ਡੇਢ ਸੌ ਦਾ ਇੱਕ ਅਹ ਦੇ ਦਿਓ ਇੱਕ ਬਾਬਾ ਜੀ।
ਡੇਢ ਸੌ ਦਾ। ਹੂੰ। ਕਿਹੜਾ ਰੰਗ?
ਨੰਨੂ ਕਿੱਦਾਂ ਕੇਸਰੀ ਲਈਏ ਕਿ ਜਾਂ ਨੀਲਾ ਲੈ ਲਈਏ?
ਇੱਧਰ ਤਾਂ ਟੇਸਟੀ ਹੈ ਨਾ
ਕੇਸਰੀ ਲੱਗਾ,
ਹੁਣ ਨੀਲਾ ਲੈ ਲੈਣਾ।
ਨੀਲਾ ਦੇ ਦਿਓ ਬਾਬਾ ਇੱਕ ਡੰਡੇ ਸਮੇਤ।
ਡੰਡੇ ਸਮੇਤ ਨੇ?
ਨਹੀਂ, ਡੰਡਾ ਹੈਗਾ ਹੈ ਘਰੇ।
ਨਹੀਂ ਡੰਡੇ ਸਮੇਤ ਲੈਨੇ ਆ। ਕਿੰਨਾ ਸੋਹਣਾ ਉਹ ਵੀ, ਲਾਈਟਾਂ ਲਾਈਟਾਂ ਹੀ ਲੱਗੀਆਂ ਪਈਆਂ ਉੱਥੇ। ਮੈਂ ਨਾ ਇਹਨਾਂ ਨਾਲ ਗੱਲ ਕਰਨ ਦਿਆ ਸੀਗਾ ਕਿ ਮੈਂ ਨਾ ਸਾਬਤ ਮਸਰ ਤਾਂ ਖਾਂਦਾ ਨੀਗਾ, ਤੇ ਜੇ ਸਾਬਤ ਮਸਰ ਉੱਥੇ ਗੁਰਦੁਆਰੇ ਲੰਗਰ ਸਵਾਦ ਬਹੁਤ ਬਣੇ ਸੀ ਤੇ ਮੈਂ ਖਾ ਗਿਆ ਮਿੰਟੋ ਮਿੰਟ। ਉੱਦਾਂ ਮੈਨੂੰ ਸਾਬਤ ਮਸਰ ਨਹੀਂ ਪਸੰਦ।
ਟੇਸਟੀ ਬੜੀ ਬਣੀ ਹੋਈ ਹੈਗੀ ਨਾ। ਤੇ ਨਾਲ ਅਚਾਰ, ਮਿਰਚ ਦਾ ਅਚਾਰ ਆ ਗਿਆ, ਨਿੰਬੂ ਦਾ ਅਚਾਰ।
ਤੇ ਨਾਲ ਅਚਾਰ ਮਿਰਚ ਦਾ, ਮਿਰਚ ਦਾ ਅਚਾਰ ਕਾਹਦਾ ਆਇਆ, ਮੇਰੇ ਜੀਭ ਤੇ ਹਜੇ ਵੀ ਲੜੀ ਜਾਂਦਾ।
ਉਹ
ਉਹ ਸ਼ੀਸ਼ਾ ਨਾ ਸਾਹਮਣੇ ਗੰਦਾ ਸੀਗਾ ਤੇ ਉਹ ਸਾਹਮਣੇ ਕੋਈ ਸਾਫ਼ ਤਾਂ ਦਿਖਦਾ ਨਹੀਂ ਪਿਆ ਸੀ, ਤੇ ਆਪਣੇ ਵੱਲ ਹੀ ਕੈਮਰਾ ਘੁਮਾ ਲਿਆ ਆਪਾਂ। ਬਾਹਰ ਕੀ ਦਿਖਾਉਣਾ, ਨਾਲੇ ਹਨੇਰਾ ਆਇਆ ਹੋਣਾ।
ਹਾਂ, ਹਨੇਰਾ ਬਹੁਤ ਹੈਗਾ, ਅੱਖਾਂ 'ਚ ਲਾਈਟਾਂ ਬੜੀਆਂ ਪੈਣ ਡਈਆਂ ਹੈਗੀਆਂ, ਇਸ ਕਰਕੇ ਆਪਾਂ ਕਿਹਾ ਹੁੰਦਾ ਤਾਂ। ਬਾਕੀ ਮੈਂ ਰੁਮਾਲ ਲਿਆ ਬੰਨ, ਮੈਨੂੰ ਤਾਂ ਲੱਗਦੀ ਠੰਡ।
ਆਪਣੀ ਫਾਰਮ 'ਚ ਆ ਗਏ ਨੇ।
ਮੈਂ ਰੁਮਾਲ ਬੰਨੇ ਬਗੈਰ ਨਹੀਂ ਰਹਿ ਸਕਦੀ। ਇਹ ਤਾਂ ਹੁਣ ਨਾ ਫਰਵਰੀ ਤੋਂ ਬਾਅਦ ਹੀ ਮੇਰੇ ਲੱ ਸਿਰੋਂ ਲੱਥੂਗਾ। ਫਰਵਰੀ ਮਾਰਚ ਜਾ ਕੇ ਲੱਥੂਗਾ ਵੀ ਠੰਡਾਂ ਗਈਆਂ ਤਾਂ ਲੱਥਣਾ, ਨਹੀਂ ਤਾਂ ਨਹੀਂ ਲੱਥਣਾ।
ਠੰਡਾ ਹੋਣੀ ਆ ਵਾਪਸ ਇੱਕ ਵਾਰੀ ਫੇਰ ਥੋੜਾ ਝਟਕਾ ਜਿਹਾ ਦੇ ਕੇ ਜਾਣਾ ਨਾ ਸਾਰਿਆਂ ਨੂੰ।
ਆਹੋ, ਕਹਿੰਦੇ ਤਾਂ ਹੈਗੇ ਆ ਏਦਾਂ ਹੀ। ਹੂੰ।
ਮੈਨੂੰ ਤਾਂ ਦੇਤਾ ਆ, ਚੰਗੀ ਖਾਂਸੀ ਲੱਗੀ ਮੈਨੂੰ ਤਾਂ, ਢਾਈ ਵਜੇ ਖੰਘ ਬਹੁਤ ਲੱਗਦੀ ਮੈਨੂੰ। ਤੇ ਮੇਰੀ ਜਿਹੜੀ ਧਰਮ ਪਤਨੀ ਆ, ਉਹ ਘੂਕ ਸੁੱਤੇ ਹੁੰਦੇ ਨੇ ਤੇ ਉਹ ਮੈਨੂੰ ਦੇਖਦੇ ਨਹੀਂ ਹੈ। ਤੇ ਤੁਸੀਂ ਇਸ ਗੱਲ ਦਾ ਮੈਨੂੰ ਥੋੜਾ ਦੱਸੋ ਕਿ ਮੈਂ ਆਪਣੀ ਘਰਵਾਲੀ ਤੋਂ ਆਪਣੀ ਸੇਵਾ ਕਿੱਦਾਂ ਕਰਾਵਾਂ?
ਢਾਈ ਵਜੇ, ਢਾਈ ਵਜੇ ਸਾਰ
ਮਜ਼ਾਕ ਲੱਗਾ, ਉਹ ਤਾਂ ਸੇਵਾ ਤਾਂ ਬਹੁਤ ਕਰਦੀ ਆ।
ਢਾਈ ਢਾਈ ਵਜੇ ਭਲਾ ਕੌਣ ਉੱਠੇ? ਹੈਂ? ਨੀਂਦ ਆਈ, ਪਰ ਮੈਨੂੰ ਤਾਂ ਕਦੇ ਸੁਣੀ ਨੀ ਤੁਹਾਡੀ ਖੰਘ ਤੇ ਹੀ। ਮੈਂ ਤਾਂ ਜਾਣ ਕੇ ਹੀ ਕੋਈ ਨਹੀਂ ਸੁਣੀ ਇਹ ਖੰਘ ਖੁੰਘ।
ਦੋਸਤ, ਘੂਕ ਸਾਰੀ ਦਿਹਾੜੀ ਕੰਮ ਕਰਕੇ ਤੁਸੀਂ ਘੂਕ ਸੁੱਤੇ ਹੁੰਦੇ, ਤੁਹਾਨੂੰ ਕੁਝ ਪਤਾ ਲੱਗਦਾ?
ਮੈਨੂੰ ਤਾਂ ਪਤਾ ਨਹੀਂ ਹੈ ਭਾਈ। ਸਵੇਰ ਨੂੰ ਸਵੇਰੇ ਉੱਠਣਾ ਪੈਂਦਾ ਕਿਉਂਕਿ ਬੱਚੇ ਤੁਹਾਨੂੰ ਪਤਾ ਹੀ ਹੈ ਜਾਂਦੇ ਹੈਗੇ ਆ, ਤਾਂ ਇਸ ਕਰਕੇ ਸਵੇਰੇ ਬੜਾ ਉੱਠ- ਔਖਾ ਉੱਠਣਾ ਹੁੰਦਾ ਆ, ਲੱਥਣਾ ਬੜਾ ਔਖਾ ਲੱਗਦਾ, ਪਰ ਕੀ ਕਰੀਏ, ਉੱਠਣਾ ਤਾਂ ਹੈਗਾ ਹੀ ਆ।
ਹਾਂ,
ਆਹ ਦੇਖੋ ਕਿੰਨਾ ਸੋਹਣਾ ਹੈ ਨਾ ਇੱਧਰ।
ਇਹ ਹੈਗਾ ਆ ਵਾਈਟ ਹਾਊਸ ਇਹਦਾ ਸਾਹਿਬ।
ਵਾਈਟ ਹਾਊਸ ਆ। ਅੱਛਾ, ਬੜਾ ਸੋਹਣਾ ਲੱਗਿਆ, ਪਤਾ ਨਹੀਂ ਦਿਖਿਆ ਜਾਂ ਨਹੀਂ ਕੈਮਰੇ ਦੇ ਵਿੱਚ।
ਕੈਸਾ ਕੈਮਰਾ ਘੁਮਾਇਆ ਤੁਸੀਂ।
ਫਟਿਆ ਪਿਆ ਵਿਚਾਰਾ।
ਇੱਧਰ ਨਾ ਹੁਣ ਸਿੱਧਾ ਜੇ ਆਪਾਂ ਪੁਲ ਥੱਲੇ ਸਿੱਧਾ ਨਿਕਲ ਜਾਂਦੇ ਆ ਤੇ ਫਿਰ ਹੁਸ਼ਿਆਰਪੁਰ ਰੋਡ ਪੈ ਜਾਂਦੀ ਆ ਆਪਣੇ ਤੇ ਸੜਕੇ ਵਿੱਚ ਦੀ, ਸੜਕੇ ਨੂੰ ਜਿਹੜਾ ਰੋਡ ਹੈ ਤੇ ਸੜਕਾਂ ਤੋਂ ਟਾਂਡਾ ਰੋਡ ਆ ਇਹ। ਤੇ ਜੇ ਆਪਾਂ ਰਾਈਟ ਸਾਈਡ ਨੂੰ ਜਾਂਦੇ ਆ ਤੇ ਫਿਰ ਇਹ ਆਪਣਾ ਹੈਗਾ ਆ ਜਲੰਧਰ, ਜੇ ਆਪਾਂ ਲੈਫਟ ਨੂੰ ਜਾਂਦੇ ਆ ਤੇ ਫਿਰ ਹੈਗਾ ਆ ਪਠਾਨਕੋਟ। ਤੇ ਇੱਧਰ ਲੱਗਦਾ ਮੈਨੂੰ ਮੇਲਾ ਲੱਗਾ ਆ, ਉਹ ਝੂਲਾ ਦੀਦਾ ਉੱਤੇ ਨਾ।
ਆਹੋ ਝੂਲਾ, ਹਾਂ।
ਤੇ ਇੱਧਰ ਲੱਗਦਾ ਕਾਰਨੀਵਲ ਲੱਗਾ ਮੈਨੂੰ ਨਾ ਇੱਧਰਲੇ ਪਾਸੇ।
ਇਹ ਉਹੀ ਵਾਲਾ ਮੇਲਾ ਨੀ ਜਿਹੜਾ ਰਾਤ ਨੂੰ?
ਨਹੀਂ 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 ਨਹੀਂ, ਹੁਸ਼ਿਆਰਪੁਰ ਲੱਗਾ ਉਹ ਤਾਂ,
ਹਾਂ, ਇਹ ਕਿਹੜਾ ਫੇ?
ਇਹ ਹੋਰ ਆ ਕੋਈ। ਹੁਣ ਉੱਧਰ ਆਪਾਂ ਜਾ ਨਹੀਂ ਸਕਦੇ ਕਿਉਂਕਿ ਆਪਾਂ ਇੱਧਰ ਨੂੰ ਘੁੰਮਣਾ ਆ, ਤੇ ਫ੍ਰੀ ਟਾਈਮ ਆਪਾਂ ਦੇਖਾਂਗੇ, ਗੇੜਾ ਮਾਰਾਂਗੇ ਇੱਧਰ ਨੂੰ। ਪੁਲ ਉੱਤੋਂ ਦਿਸ ਪਊਗਾ ਜੇ ਦਿਸ ਪਿਆ ਤੇ।
ਨਹੀਂ ਬੋਲਣਾ। ਬੋਲੇ ਸੋਹਣੇ ਹਾਲ ਸਤਿ ਸ੍ਰੀ ਅਕਾਲ।
ਸ਼੍ਰੀ ਅਕਾਲ।
ਲੋ ਜੀ, ਆਪਾਂ ਹੁਣ ਆ ਗਏ ਘਰੇ ਤੇ ਨਿਆਣੇ ਵੀ ਲੈ ਆਂਦੇ ਅਸੀਂ। ਤੇ ਮੈਡਮ ਹੁਣੇ ਡਿਊਟੀ ਸ਼ੁਰੂ ਹੋਣ ਲੱਗੀ ਹੈ, ਰੋਟੀ ਦੇਣੀ ਕਿਉਂਕਿ ਆਪਾਂ ਤਾਂ ਪ੍ਰਸ਼ਾਦਾ ਪਾਣੀ ਛਕ ਆਏ ਹਾਂ। ਤੇ ਆਪਾਂ ਹੁਣ ਬਸ ਇਹਨਾਂ ਨੂੰ ਰੋਟੀ ਖਿਲਾ ਕੇ ਤੇ ਬਸ ਲੰਮੇ ਪੈ ਜਾਣਾ। ਤੇ ਅੱਜ ਦੀ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਜੇ ਤੁਹਾਨੂੰ ਵਲੌਗ ਚੰਗਾ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡਾ ਵਲੌਗ ਦੇਖਣ ਲਈ, ਤੇ ਸਾਡੇ ਸਾਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।
ਸਤਿ ਸ਼੍ਰੀ ਅਕਾਲ, ਬਾਏ ਬਾਏ ਬਾਏ।